ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਮੈਂ ਇਹ ਵਾਲੀ ਜਿਹੜੀ ਸਲਵਾਰ ਆ ਉਹ ਕਰੂੰਗੀ ਸਟਿਚ। ਪਹਿਲਾਂ ਮੈਂ ਦੋ ਲਾਈਨਿੰਗ ਵਾਲੇ ਕੁੰਦੇ ਤੇ ਦੋ ਜਿਹੜੀ ਸਲਵਾਰ ਸਟਿਚ ਕਰਨੀ ਉਹ ਕੁੰਦੇ ਅਟੈਚ ਕਰਾਂਗੇ ਆਪਾਂ। ਇਹ ਦੋਨੇ ਕੁੰਦੇ ਸਲਵਾਰ ਦੇ ਤੇ ਇਹ ਲਾਈਨਿੰਗ ਵਾਲੇ, ਇਹ ਆਪਸ ਵਿੱਚ ਆਪਾਂ ਕਰ ਦਾਂਗੇ ਅਟੈਚ। ਮੈਂ ਇੱਦਾਂ ਅਟੈਚ ਕਰਦੀ ਹੁੰਦੀ, ਲਾਈਨਿੰਗ ਵਾਲੇ ਉੱਪਰ ਰੱਖ ਲੈਣੇ ਦੋਨੇ, ਇਹ ਦੋਨੇ ਸਲਵਾਰ ਵਾਲਾ ਜਿਹੜਾ ਉਹ ਕੱਪੜਾ ਉਹ ਕੁੰਦੇ। ਜਦੋਂ ਇਹਨਾਂ ਨੂੰ ਆਪਾਂ ਟਰਨ ਕਰਾਂਗੇ ਤਾਂ ਫਿਰ ਇਹੋ ਅੰਡਰਗਰਾਉਂਡ ਜਿਹੜੀ ਉਹ ਸੀਨ ਹੋ ਜੂਗੀ। ਹੁਣ ਮੈਂ ਲਾ ਲਾਂ ਜੀ ਇਹਦੇ ਉੱਤੇ ਸੀਨ। ਇੱਦਾਂ ਹੀ ਆਪਾਂ ਜੋੜ ਲਾਂਗੇ ਦੂਜੇ ਦੋਨੋਂ ਕੁੰਦੇ ਤੇ ਲਾਈਨਿੰਗ। ਜਿਹੜੀ ਆਹ ਵਾਲੀ ਵੀ ਹੁੰਦੀ ਹੈ ਨਾ, ਆਹ ਵਾਲੀ ਪੱਟੀ ਜਿਹੀ ਵੀ, ਇਹ ਵਾਲੀ ਵੀ, ਇਹ ਵੀ ਸਾਰੀ ਸੀਨ 'ਚ ਹੀ ਦੇ ਦੇਈਦੀ ਹੈ। ਜਦੋਂ ਦਿਖਦੀ ਹੈ ਚੰਗੀ ਨਹੀਂ ਲੱਗਦੀ, ਕਿਨਾਰੀ ਜਿਹੜੀ ਹੁੰਦੀ ਹੈ ਕੱਪੜੇ ਦੀ। ਖਾਸ ਕਰਕੇ ਜਿਹੜੀਆਂ ਉਹ ਬਾਹਰ ਪੱਲਿਆਂ ਵਾਲੇ, ਪੱਲਿਆਂ ਤੇ ਕਿਨਾਰੀ ਹੁੰਦੀ ਨਾ, ਇਹ ਸਾਰੀ ਵਿੱਚ ਦੇ ਦੇਣੀ ਚਾਹੀਦੀ। ਜਦੋਂ ਦਿਖਦੀ ਹੈ ਭੈੜੀ ਲੱਗਦੀ ਹੈ। ਇੱਦਾਂ ਹੀ ਜੋੜ ਲਾਂਗੇ ਆਪਾਂ ਜੀ ਪੱਲੇ। ਪੱਲੇ ਜੋੜ ਕੇ ਇਹ ਦੇਖਿਓ, ਹੁਣ ਜਦੋਂ ਟਰਨ ਕਰਨਾ ਨਾ, ਇਹ ਇੱਦਾਂ ਲਾਈਨਿੰਗ ਹੋ ਗਈ ਇੱਦਾਂ। ਹੁਣ ਜਦੋਂ ਸਿੱਧੀ ਸਾਈਡ ਇੱਦਾਂ ਕਰਨੀ ਆ, ਦੇਖਿਓ, ਇਹ ਇੱਦਾਂ ਹੋ ਗਈ ਇੱਧਰੋਂ ਸੀਨ ਤੇ ਆਹ ਹੋ ਗਈ ਲਾਈਨਿੰਗ ਵਾਲੀ ਸੀਨ। ਆਹ ਦੇਖਿਓ, ਇਹ ਅੰਡਰਗਰਾਉਂਡ ਉਹਨੂੰ ਕੀ ਕਹੀਦਾ ਹੈ, ਉਹ ਸੀਨ ਜਿਹੜੀ ਉਹ ਹੋ ਗਈ ਅੰਦਰ ਬਾਹਰ। ਇੱਦਾਂ ਹੀ ਹੁਣ ਆਪਾਂ ਜਿਹੜੇ ਉਹ ਪੱਲੇ ਜੋੜ ਲਾਂਗੇ।
ਲਓ ਜੀ, ਆਪਾਂ ਸਾਰੀ ਸਲਵਾਰ ਜੋੜ ਲਈ। ਇਹ ਇੱਕ ਸੀਨ ਇਹ ਵਾਲੀ ਗੁੰਮ ਸੀਨ ਆਉਣੀ ਆ ਅੰਡਰਗਰਾਉਂਡ, ਨੇਫੇ ਉਹਦੇ ਵਾਲੀ, ਆਸਣ ਵਾਲੀ, ਤੇ ਇੱਕ ਸੀਨ ਏਦਾਂ ਦਿਖਣੀ ਇੱਕ ਇੱਕ, ਤੇ ਇੱਕ ਇਹ ਵਾਲੀ ਪੱਲੇ ਵਾਲੀ ਅੰਡਰਗਰਾਉਂਡ ਆਉਣੀ, ਇੱਕ ਇੱਕ ਪੱਲੇ ਵਾਲੀ ਅੰਡਰਗਰਾਉਂਡ ਆਉਣੀ। ਸਿਰਫ ਇਹ ਦੋ ਸੀਨਾਂ ਜਿਹੜੀਆਂ ਬਾਹਰ ਦਿਖਦੀਆਂ ਰਹਿ ਜਾਣੀਆਂ, ਬਾਕੀ ਏਦਾਂ ਸੀ ਤਾਂ ਸਾਰੀਆਂ ਸੀਨਾਂ ਜਿਹੜੀਆਂ ਅੰਡਰਗਰਾਉਂਡ ਆ ਜਾਂਦੀਆਂ। ਤੇ ਹੁਣ ਮੈਂ ਕਰ ਲੂੰਗੀ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਵਲ ਪਾਉਣ ਤੋਂ ਪਹਿਲਾਂ। ਮੈਂ ਹਮੇਸ਼ਾ ਲਾਈਨਿੰਗ ਵਾਲੀ ਸਲਵਾਰ ਜਿਹੜੀ ਆ, ਉਹਨੂੰ ਵਲ ਪਾਉਣ ਤੋਂ ਪਹਿਲਾਂ ਜਿਹੜੀਆਂ ਇਹ ਸੀਨਾਂ ਹੁੰਦੀਆਂ ਨਾ, ਉਹ ਮੈਂ ਕੱਢ ਲੈਣੀ ਹੁੰਦੀ ਏਦਾਂ ਏਦਾਂ, ਬਿਲਕੁਲ ਕੱਢ ਲੈਣੀ ਆ। ਫਿਰ ਮੈਂ ਇਹਨਾਂ ਨੂੰ ਵਲ ਪਾਉਂਦੀ ਹੁੰਦੀ ਆ ਤੇ ਪੌਂਚੇ ਬਣਾਉਂਦੀ ਹੁੰਦੀ ਸੀਨਾਂ ਕੱਢਣ ਤੋਂ ਬਾਅਦ ਵਿੱਚ। ਤੇ ਨਾਲੇ ਸਾਰਾ ਜਿਹੜਾ ਕੱਪੜਾ ਉਹ ਬਰਾਬਰ ਕਰ ਲਈਦਾ, ਜੇ ਵਾਧੂ ਲਾਈਨਿੰਗ ਆ ਉਹ ਕੱਟ ਕੁੱਟ ਦੇਈਦੀ ਹੈ। ਏਦਾਂ ਸੀਨਾਂ ਜਿਹੜੀਆਂ ਉਹ ਕੱਢ ਲੈਣੀਆਂ ਸਾਰੀਆਂ ਏਦਾਂ। ਇਹ ਸਲਵਾਰ ਮੈਂ ਪ੍ਰੈਸ ਕਰਕੇ ਸਾਰੀ ਕਰ ਲਈ ਆ ਬਰਾਬਰ, ਵਾਧੂ ਕੱਪੜਾ ਜਿਹੜਾ ਲਾਈਨਿੰਗ ਵਾਲਾ ਉਹ ਕੱਟ ਦਿੱਤਾ, ਮਤਲਬ ਕਿ ਜਿਹੜੀ ਬਿਲਕੁਲ ਉਹ ਇਹਨੂੰ ਇੱਕਸਾਰ ਕਰ ਲਿਆ ਬਰਾਬਰ। ਹੁਣ ਆਪਾਂ ਜਿਹੜੀ ਸਲਵਾਰ ਨੀਚੇ ਨੂੰ ਡਿੱਗਦੀ ਹੁੰਦੀ ਹੈ ਨਾ, ਪੱਲਾ ਜਿਹੜਾ ਥੱਲੇ ਨੂੰ ਡਿੱਗਦਾ ਹੁੰਦਾ ਪੌਂਚੇ ਦੇ ਉੱਤੇ, ਢਿਲਕੂ ਢਿਲਕੂ ਜਿਹੀ ਸਲਵਾਰ ਕਰਦੀ, ਉਹਦੇ ਲਈ ਆਪਾਂ ਇੱਥੇ ਪੱਲਿਆਂ ਤੇ ਏਦਾਂ ਰੇਬ 1.5 ਇੰਚ ਦੀ ਕਟਾਈ ਪਾ ਦਾਂਗੇ, ਫਿਰ ਆਪਾਂ ਇਹਨਾਂ ਨੂੰ ਬੈਲਟ ਨਾਲ ਜੋੜਾਂਗੇ। ਇਹ ਹੋ ਗਏ ਪੱਲੇ, ਇਹ ਦੋਨੇ ਪੱਲੇ ਆ, ਤੇ ਇਹਦੇ ਉੱਤੇ ਕਮ ਸੇ ਕਮ ਇੱਕ ਡੇਢ ਨਹੀਂ ਪਾਵਾਂਗੇ ਆਪਾਂ, ਡੇਢ ਤੋਂ ਥੋੜੀ ਘੱਟ ਪਾ ਲਓ। ਇੰਨੀ ਕੁ ਆਪਾਂ ਜਿਹੜੀ ਉਹ ਰੇਬ, ਉਹਨੂੰ ਕੀ ਕਹੀਦਾ, ਕਾਟ ਪਾ ਲਾਂਗੇ। ਫਿਰ ਆ ਜਿਹੜਾ ਜਦੋਂ ਆਪਾਂ ਗੱਭਲੀ ਚੌਣ ਪਾਵਾਂਗੇ ਨਾ, ਇਹ ਉੱਪਰ ਆਊਗੀ ਉਹਦੇ ਬੈਲਟ ਤੇ, ਤੇ ਇਹ ਫਿਰ ਪੌਂਚਾ ਜਿਹੜਾ ਡਿੱਗੂਗਾ ਨਾ, ਮਤਲਬ ਕਿ ਉਹ ਸਲਵਾਰ ਦੇ ਉੱਤੇ ਜਿਹੜਾ ਉਹ ਪੱਲਾ ਡਿੱਗਦਾ ਹੁੰਦਾ, ਜਿੱਦਾਂ ਡਿੱਗੂਗਾ ਨਾ, ਬਿਲਕੁਲ ਸਲਵਾਰ ਖੜੀ ਖੜੀ ਜਿਹੀ ਰਹੂਗੀ। ਤੇ ਹੁਣ ਮੈਂ ਬੈਲਟ ਬਣਾ ਕੇ ਇਹਦੇ ਨਾਲ ਜੋੜ ਲਾਂ। ਇਹ ਜੀ ਆਪਾਂ ਤਿਆਰ ਕਰ ਲਈ ਆ ਬੈਲਟ। ਇਹ ਸਲਵਾਰ ਜਿਹੜੀ ਮੈਂ ਤਿਆਰ ਕੀਤੀ ਆ ਨਾ, ਇਹ ਸਿਰਫ 2.5 ਮੀਟਰ ਕੱਪੜਾ ਸੀ, ਤੇ 2.5 ਮੀਟਰ ਦੇ ਵਿੱਚ ਵੀ ਮੈਂ ਖੁੱਲੀ ਡੁੱਲੀ ਸਲਵਾਰ ਜਿਹੜੀ ਉਹ ਤਿਆਰ ਮਤਲਬ ਕਿ ਕਰ ਲੂੰਗੀ। ਮਤਲਬ ਕਿ ਕੱਟਣ ਦਾ ਹੀ ਹਿਸਾਬ ਹੁੰਦਾ ਕਿੱਦਾਂ ਕੱਟੀ ਦੀ ਆ, ਤੇ ਮਤਲਬ ਕਿ ਪਜਾਮੀ ਜਿਹੀ ਟਾਈਪ ਨਹੀਂ ਬਣਦੀ, ਖੁੱਲੀ ਡੁੱਲੀ ਸਲਵਾਰ ਜਿਹੜੀ 2.5 ਮੀਟਰ 'ਚ ਵੀ ਬਣ ਜਾਂਦੀ। ਇਹ ਬੈਲਟ 'ਚ ਮੈਨੂੰ ਜੋੜ ਪਾਉਣਾ ਪਿਆ ਕਿ ਕੱਪੜਾ ਓਨਾ ਕੁ ਬਚਿਆ ਸੀ, ਪਰ ਮੈਂ ਹੋਰ ਕੱਪੜੇ ਦੀ ਨਹੀਂ ਪਾਈ, ਉਹੀ ਜੋੜ ਪਾ ਕੇ ਦੋਹਰੀ ਸੀਨ ਲਾ ਕੇ ਸੋਹਣੇ ਤਰੀਕੇ ਨਾਲ ਇਹਨੂੰ ਜਿਹੜਾ ਉਹ ਜੋੜ ਲਿਆ। ਤੇ ਹੁਣ ਆਪਾਂ ਜੀ ਵਲ ਜਿਹੜੇ ਪਾਉਣੇ ਉਹਨਾਂ ਦੀ ਨਿਸ਼ਾਨੀ ਲਾਵਾਂਗੇ। ਤੇ ਜਿਹੜੀ ਇਹ ਵਾਲੀ ਸੀਨ ਆ ਬੈਲਟ ਦੀ ਤੇ ਆਹ ਵਾਲੀ ਸੀਨ, ਇਹਨਾਂ ਨੂੰ ਆਪਸ 'ਚ ਜੁਆਇਨ ਕਰਕੇ ਫਿਰ ਆਪਾਂ ਇਹ ਅੱਧ ਵਿੱਚ ਦੀ ਕਰ ਲਈਦੀ ਆ ਬੈਲਟ ਏਦਾਂ। ਇੱਥੇ ਰੱਖ ਕੇ ਦੱਸਦੀ ਮੈਂ।
ਇਹ ਬੈਲਟ ਜਿਹੜੀ ਆਪਾਂ ਅੱਧ ਵਿੱਚ ਦੀ ਕਰ ਲਈ ਆ, 20 ਇੰਚ ਤਿਆਰ ਆ ਜਿੱਦਾਂ ਮੇਰੀ ਬੈਲਟ, ਤੇ ਇਹ ਅੱਧ ਵਿੱਚ ਦੀ ਕਰ ਲਈ ਆਪਾਂ, ਠੀਕ ਹੈ ਜੀ। ਤੇ ਜਿਹੜੀ ਉਹਨੂੰ ਕੀ ਕਹੀਦਾ, ਇਹ ਅੰਦਰ ਵਾਲੀ ਸਾਈਡ ਆ, ਇਹ ਵਾਲੀ ਆਸਣ ਵਾਲੀ, ਇਹ ਤੋਂ ਆਪਾਂ 1.5 ਇੰਚ ਅੰਦਰ ਨੂੰ ਪਾਵਾਂਗੇ ਵਲ, ਤੇ ਜਿਹੜੀ ਇਹ ਵਾਲੀ ਸਾਈਡ ਆ ਇਹਦੇ ਉੱਤੇ ਆਪਾਂ 2 ਇੰਚ ਅੰਦਰ ਨੂੰ ਪਾਵਾਂਗੇ। ਐਦਾਂ ਵਲ ਪਾਈਦੇ ਆ ਜੀ, ਫਿਰ ਸਲਵਾਰ ਜਿਹੜੀ ਘੁੰਮਦੀ ਨਹੀਂ। ਆਸਣ ਤੋਂ 1.5 ਇੰਚ ਅੰਦਰ ਨੂੰ, ਤੇ ਜਿਹੜਾ ਇਹ ਅੱਧ ਵਿੱਚ ਦੀ ਕਰਕੇ ਇਹ ਵਾਲੀ ਆਪਾਂ ਆਪਸ ਚ ਬੈਲਟ ਨੂੰ ਅੱਧ ਵਿੱਚ ਦੀ ਕੀਤਾ ਹੋਇਆ, ਇਹ ਵਾਲੀ ਸੀਨ ਜਿਹੜੀ ਆ ਇਹ ਤੋਂ 2 ਇੰਚ ਅੰਦਰ ਨੂੰ ਐਦਾਂ ਵਲ ਜਿਹੜੇ ਉਹ ਪਾਈਦੇ ਆ। ਇਹ ਆਪਾਂ ਦੋਨੇ ਪਾਸੇ ਲਾ ਲੈਂਦੇ ਆ ਨਿਸ਼ਾਨੀ। ਇਹ ਦੇਖੋ ਜੀ, ਐਦਾਂ ਆ ਗਿਆ, ਐਦਾਂ। ਇਹ 1.5 ਇੰਚ ਅੰਦਰ ਨੂੰ ਤੇ ਇਧਰੋਂ 2 ਇੰਚ ਅੰਦਰ ਨੂੰ, 1.5 ਇੰਚ ਇਹ ਅੰਦਰ ਨੂੰ ਤੇ ਇਧਰੋਂ 2 ਇੰਚ ਅੰਦਰ ਨੂੰ, ਐਦਾਂ ਹੀ ਇਧਰੋਂ। ਤੇ ਹੁਣ ਆਪਾਂ ਪਾਵਾਂਗੇ ਜੀ ਵਾਲੇ ਵਲ। ਤੇ ਮੈਂ ਵਲ ਕਿੱਦਾਂ ਪਾਉਂਦੀ ਆ ਤੁਹਾਨੂੰ ਦਿਖਾਉਂਦੇ ਆ, ਦੇਖ ਲਿਓ। ਪਹਿਲਾਂ ਇਹ ਬੈਕ ਸਾਈਡ ਤੇ ਪਾ ਲੂੰਗੀ ਮੈਂ ਦੋ ਵਲ ਜਿਹੜੇ ਪਾਈ ਦੇ ਹੁੰਦੇ ਆ ਬੈਕ ਤੇ। ਹੁਣ ਮੈਂ ਇੱਥੇ ਬੈਲਟ ਰੱਖ ਲੂੰਗੀ ਬੈਕ ਸਾਈਡ ਵਾਲੀ, ਇਹਨਾਂ ਵਲਾਂ ਨਾਲ ਜਿਹੜਾ ਉਹਨੂੰ ਜੋੜ ਦੂੰਗੀ ਬੈਕ ਸਾਈਡ ਵਾਲੀ ਨੂੰ। ਇੱਥੇ ਜਿੱਥੇ ਅੱਧ ਵਿੱਚ ਦੀ ਇੱਥੇ ਆਪਾਂ ਟੱਕ ਲਾ ਲਾਂਗੇ। ਇੱਥੋਂ ਤੱਕ ਬੈਲਟ ਜਿਹੜੀ ਆਪਾਂ ਨਿਸ਼ਾਨੀ ਤੱਕ ਆਪਾਂ ਬੈਲਟ ਜਿਹੜੀ ਜੋੜਨੀ ਹੈ, ਇੱਥੋਂ ਤੱਕ ਜਿਹੜੀ ਇਹ ਨਿਸ਼ਾਨੀ ਲਾਈ ਸੀ 2 ਇੰਚ ਅੰਦਰ ਨੂੰ, ਇੱਥੋਂ ਤੱਕ ਆਪਾਂ ਜਿਹੜਾ ਜੋੜ ਲੈਣੀ ਆ ਬੈਲਟ। ਇਹ ਆਪਾਂ ਬੈਕ ਸਾਈਡ ਰੱਖ, ਇਹ ਆਪਾਂ ਜਿਹੜਾ ਇਹਦੀ ਸੀਨ ਹੈ ਤੇ ਇਹਦੀ ਸੀਨ ਹੈ, ਇਹਨਾਂ ਨੂੰ ਆਪਸ ਚ ਕਰ ਲਾਂਗੇ ਜੁਆਇਨ। ਹੁਣ ਆਪਾਂ ਬੈਲਟ ਦੇਵਾਂਗੇ ਜੋੜ। ਧਾਗਾ ਨਿਕਲ ਗਿਆ। ਓਕੇ, ਇਹ ਤੇ ਗੰਢ ਬਣ ਗਈ।
ਹੁਣ ਆਪਾਂ ਇਹਨਾਂ ਨੂੰ ਲੈਂਦੇ ਹਾਂ ਜੀ ਜੋੜ। ਪਹਿਲਾਂ ਇੱਕ ਸਾਈਡ ਜੋੜ ਲੈਣੀ ਆ, ਬਾਅਦ ਵਿੱਚ ਦੂਜੀ ਸਾਈਡ। ਪ੍ਰੈਸ ਕਰ ਕਰਕੇ ਜੇ ਲਾਇਨਿੰਗ ਵਾਲੀ ਸਲਵਾਰ ਸੀਵੋ ਤਾਂ ਬਹੁਤ ਹੀ ਸੋਹਣੀ ਸਿੰਤੀ ਜਾਂਦੀ ਹੈ। ਇਹਦੇ ਨਾਲ ਵੱਟ ਜਿਹੜੇ ਨਾਲੋਂ ਨਾਲ ਜਿਹੜੇ ਨਿਕਲ ਜਾਂਦੇ ਆ। ਇਹ ਨਿਸ਼ਾਨੀ ਹੈ। ਇੱਥੋਂ ਤੱਕ ਆਪਾਂ ਸਲਵਾਰ ਜਿਹੜੀ ਉਹ ਇਹਦੇ ਨਾਲ ਅਟੈਚ ਕਰ ਲਾਂਗੇ ਬੈਲਟ ਨਾਲ। ਏਦਾਂ ਹੀ ਹੁਣ ਦੂਜੇ ਪਾਸੇ ਸੀਨ ਜਿਹੜੀ ਉਹ ਲਾ ਲਾਂਗੇ। ਇਹ ਜੀ ਏਦਾਂ ਆਪਾਂ ਜਿਹੜੀ ਬੈਲਟ ਦੀ ਬੈਕ ਸਾਈਡ ਹੈ ਉਹ ਜੋੜ ਲਈ ਹੈ ਇਹਦੇ ਨਾਲ। ਇਹ ਏਦਾਂ ਹੀ ਜਿਹੜੀ ਆਪਾਂ ਜੋੜ ਲਈ ਹੈ। ਹੁਣ ਆਪਾਂ ਫਰੰਟ ਜੋੜਾਂਗੇ। ਹੁਣ ਇਹ ਪਾਵਾਂਗੇ ਆਪਾਂ ਜੀ, ਹੁਣ ਫਰੰਟ ਵਾਲੇ ਵਲ ਜਿਹੜੇ ਉਹ ਪਾਵਾਂਗੇ। ਜਿਹੜੀ ਆਪਾਂ ਆਸਣ ਦੀ ਸੀਨ ਹੈ ਉੱਤੇ ਮਸ਼ੀਨ ਏਦਾਂ ਕਰਕੇ, ਤੇ ਜਿਹੜੀ ਆਹ ਵਾਲੀ ਖਤਮ ਹੁੰਦਾ ਨਾ ਇੱਥੇ, ਆਹ ਵਾਲਾ ਮਸ਼ੀਨ ਦਾ ਇਹ ਵਾਲੀ ਜਿਹੜੀ ਚੀਜ਼ ਹੈ, ਇੱਥੋਂ ਲੈ ਕੇ ਇੰਨਾ, ਇੰਨਾ ਸੀਨ ਤੋਂ ਲੈ ਕੇ ਇੰਨਾ, ਏਦਾਂ ਵਲ ਐਡਾ ਕੁ ਪਾਵਾਂਗੇ ਵਲ ਆਪਾਂ। ਦੇਖਿਓ, ਇੱਥੋਂ ਹੀ ਏਦਾਂ ਚੱਕ ਕੇ ਇਹ ਆਪਾਂ 1.5 ਇੰਚ ਇੱਧਰ ਨੂੰ ਵਲ ਜਿਹੜਾ ਉਹ ਪਾ ਦਾਂਗੇ। ਚਾਹੇ ਬਖੀਆ ਥੋੜਾ ਵੱਡਾ ਕਰ ਲਓ। ਏਦਾਂ ਹੀ ਆਪਾਂ ਇਹ ਵਾਲਾ ਦੂਜਾ ਵਲ ਜਿਹੜਾ ਉਹ ਚੱਕ ਕੇ ਪਾਵਾਂਗੇ। ਕੋਈ ਤੁਹਾਨੂੰ ਨਾਪਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਮਸ਼ੀਨ ਦੇ ਹੀ ਇਹਦੀ ਤੁਸੀਂ ਜਿਹੜੀ ਓਨੀ ਕੁ ਉਸੇ ਹਿਸਾਬ ਨਾਲ ਨਾਪ ਕੇ ਪਾ ਸਕਦੇ ਆ ਵਲ। ਤੇ ਫੇਰ ਆਪਾਂ ਇੱਥੋਂ ਏਦਾਂ ਬਹੁਤ ਹੀ ਵਧੀਆ ਤੇ ਸੋਹਣੇ ਵਲ ਆ ਜਾਂਦੇ ਆ, ਲੋੜ ਨਹੀਂ ਪੈਂਦੀ ਆਪਾਂ ਨੂੰ ਇੰਚੀ ਟੇਪ ਨਾਲ ਬਾਰ-ਬਾਰ ਨਾਪਣ ਦੀ। ਏਦਾਂ ਹੀ ਆਪਾਂ ਸਾਰੇ ਵਲ ਜਿਹੜੇ ਉਹ ਪਾ ਲਾਂਗੇ।
2.5 ਮੀਟਰ 'ਚ ਸਲਵਾਰ ਮੈਂ ਕੱਟੀ ਹੈ, ਬਹੁਤ ਹੀ ਖੁੱਲ੍ਹੀ ਡੁੱਲੀ, ਸਿੰਪਲ ਨਹੀਂ, ਸੈਮੀ ਪਟਿਆਲਾ ਸਲਵਾਰ ਜਿਹੜੀ ਉਹ 2.5 ਮੀਟਰ 'ਚ ਬਣ ਜਾਂਦੀ ਹੈ। ਜੀ ਹੁਣ ਸਾਰੇ ਵਲ ਪਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ। ਹੁਣ ਇਹ ਜਿਹੜੀ ਆਪਾਂ ਡੂੰਘੀ ਕਾਟ ਪਾਈ ਹੋਈ ਨਾ ਇਹਨੂੰ ਪੱਲੇ ਨੂੰ, ਇਹ ਤਾਂ ਵਿਚਕਾਰ ਹੀ ਲੈਣਾ। ਵਿਚਕਾਰ ਹੀ ਮੀਨਸ ਕਿ ਜਿੱਥੋਂ ਆਪਾਂ ਇੱਦਾਂ ਅੱਧ ਹੁੰਦਾ ਜਿਹੜਾ ਪੱਲੇ ਦਾ, ਬਿਲਕੁਲ ਉਹਦੇ ਸੈਂਟਰ ਤੋਂ ਆਪਾਂ ਚੱਕ ਕੇ ਇਹ ਵਾਲੀ ਚੌਣ ਪਾਉਣੀ ਆ, ਫੇਰ ਜਿਹੜੀ ਆਪਣੀ ਸਲਵਾਰ ਉਹ ਨਹੀਂ ਘੁੰਮਦੀ। ਤੇ ਇਹ ਪਾਉਂਗੀ ਜੀ ਹੁਣ ਮੈਂ ਚੌਣ।
ਇਹ ਜੀ ਸਲਵਾਰ ਹੋ ਗਈ ਆ ਰੈਡੀ, ਤੇ ਕਿੰਨੀਆਂ ਸੋਹਣੀਆਂ ਪਈਆਂ ਹੋਈਆਂ ਚੌਣਾਂ। ਤੇ ਉੱਪਰ ਫਿਨਿਸ਼ਿੰਗ ਵਾਸਤੇ ਮੈਂ ਹੁਣ ਲਗਾਉਂਗੀ ਸੀਨ, ਤੇ ਇਸ ਤੋਂ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਸਲਵਾਰ ਕਰ ਲਈ ਆਪਾਂ ਰੈਡੀ। ਇਹ ਮੈਂ ਪੌਂਚਿਆਂ ਤੇ ਲਾ ਦਿੱਤੀ ਇੱਦਾਂ ਲੈਸ, ਲੈਸ, ਅਤੇ ਦੇਖ ਲਓ, ਸਾਰੀ ਸਲਵਾਰ ਕਰ ਦਿੱਤੀ ਮੈਂ ਰੈਡੀ। ਤੇ ਇਹ ਵਲ ਜਿਹੜੇ ਪਾਏ ਆਪਾਂ, ਉੱਪਰ ਇਹ ਸੀਨ ਲਗਾਤੀ ਸੀ। ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਤੇ ਘਰੇ ਆਪਾਂ ਸੌਖੇ ਤਰੀਕੇ ਨਾਲ ਹੀ ਸੀ ਸਕਦੇ ਹਾਂ ਪ੍ਰੈਸ ਕਰ ਕਰਕੇ, ਕਿਉਂਕਿ ਇਹ ਕੱਪੜਾ ਜਿਹੜਾ ਬਹੁਤ ਮੁਸ਼ਕਲ ਨਾਲ ਸੈੱਟ ਹੁੰਦਾ। ਇਸ ਕਰਕੇ ਲਾਈਨਿੰਗ ਨਾਲ ਇਹਨੂੰ ਪ੍ਰੈਸ ਕਰ ਕਰਕੇ ਸਟਿਚ ਕਰੋ ਤਾਂ ਬਹੁਤ ਵਧੀਆ ਸੂਟ ਜਿਹੜਾ ਉਹ ਸੀਤਾ ਜਾਂਦਾ। ਸਲਵਾਰ, ਜੈਂਪਰ, ਜੋ ਮਰਜ਼ੀ ਸੀਓ ਪ੍ਰੈਸ ਕਰਕੇ। ਤੇ ਓਕੇ ਜੀ, ਬਾਏ ਬਾਏ ਜੀ। ਇਹਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੇ ਵਲੌਗ the and. ਫਿਰ ਮਿਲਾਂਗੇ। ਬਾਏ ਬਾਏ ਜੀ ਸਾਰਿਆਂ ਨੂੰ।